ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪਿਓਰ ਕਾਟਨ ਦੇ ਸੂਟ ਨੇਗੇ। ਜਿੰਨਾ ਭੈਣਾਂ ਨੂੰ ਵੀ ਚਾਹੀਦੇ ਹੋਏ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ, ਜਾਂ ਕਈ ਭੈਣਾਂ ਬਾਹਰ ਤੋਂ ਆ ਰਹੇ ਨੇ, ਆ ਰਹੀਆਂ ਨੇਗੀਆਂ ਹਨਾ, ਅਤੇ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਸੂਟ ਨੇਗੇ ਜਿਹੜੇ ਆਪਾਂ ਰੈਡੀ ਕਰਕੇ ਰੱਖ ਦਾਂਗੇ, ਤਾਂ ਵੀ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਦੇ ਸਕਦੇ ਹੋ। ਕਾਫੀ ਭੈਣਾਂ ਨੇ ਅੱਜ ਇਦਾਂ ਹੀ ਆਰਡਰ ਦਿੱਤੇ ਨੇਗੇ, ਮਤਲਬ ਉਹਨਾਂ ਨੇ ਟਾਈਮ ਦੱਸਤਾ ਸੀ ਵੀ ਅਸੀਂ ਇਸ ਟਾਈਮ ਦੇ ਵਿੱਚ ਬਾਹਰ ਤੋਂ ਆਉਣਾ ਗਾ ਹਨਾ, ਤੁਸੀਂ ਸਾਡੇ ਸੂਟ ਨੇਗੇ ਜਿਹੜੇ ਰੈਡੀ ਕਰਕੇ ਰੱਖਿਓ। ਤੇ ਕਿਉਂਕਿ ਜਦੋਂ ਤੁਸੀਂ ਆਓਗੇ ਆਪਣੇ ਇੱਧਰ ਗਰਮੀ ਸਟਾਰਟ ਹੋ ਜੂਗੀ, ਤੇ ਜਾਂ ਤਾਂ ਤੁਸੀਂ ਲਾਈਨਿੰਗ ਵਾਲੇ ਸੂਟ ਵੀ ਵੀਅਰ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਪਾਰਟੀ ਵੇਅਰ ਵੀ ਬਣਵਾਉਣੇ ਨੇ ਉਹ ਵੀ ਬਣਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇ, ਜਾਂ ਫਿਰ ਤੁਸੀਂ ਜਿੱਦਾਂ ਕਿ ਪਿਓਰ ਕਾਟਨ ਦੇ ਪ੍ਰਿੰਟ ਵਗੈਰਾ ਸੂਟ ਹੋਏ ਤਾਂ ਤੁਸੀਂ ਉੱਦਾਂ ਵੀ ਬਣਾ ਸਕਦੇ ਹੋਗੇ। ਤੇ ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੀ। ਅਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹਨਾਂ ਨਾਲ ਤੁਸੀਂ ਦੁਪੱਟਾ ਜਿਹੜਾ ਹੈਗਾ ਵਾਈਟ ਕਲਰ ਦਾ ਰੱਖ ਸਕਦੇ ਹੋਗੇ। ਸ਼ੰਕਰ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਜੇ ਅਸੀਂ ਸਿਲਾਈ ਕਰਵਾਉਣੇ ਆਂਗੇ ਜਿੰਨਾ ਭੈਣਾਂ ਦੇ ਸੂਟ, ਤਾਂ ਅਸੀਂ ਜਿਹੜੇ ਨੇਗੇ ਮਤਲਬ ਵਾਸ਼ ਕਰਕੇ ਦਿੰਨੇ ਆਂਗੇ ਟੇਲਰ ਨੂੰ। ਤੇ ਜੇ ਤੁਹਾਡੇ ਕੋਲੇ ਤੁਸੀਂ ਮੇਰੇ ਤੋਂ ਅਨਸਟਿਚ ਸੂਟ ਮੰਗਾਓਗੇ ਤਾਂ ਪਹਿਲਾਂ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਓ, ਫਿਰ ਤੁਸੀਂ ਜਿਹੜੇ ਸੂਟ ਨੇਗੇ ਸਿਲਾਈ ਨੂੰ ਦਿਓ। ਜਿਹੜੇ ਸਾਡੇ ਕੋਲੇ ਆਰਡਰ ਹੁੰਦੇ ਨੇਗੇ ਸਿਲਾਈ ਵਾਲੇ, ਸਟਿਚਿੰਗ ਵਾਲੇ ਬਾਹਰਲੀਆਂ ਭੈਣਾਂ ਦੇ, ਤਾਂ ਅਸੀਂ ਸਾਰੇ ਉਹ ਸਟਿਚ ਕਰਕੇ ਦਿੰਦੇ, ਮਤਲਬ ਪਾਣੀ 'ਚ ਡਿਪ ਕਰਕੇ ਸੁਕਾ ਕੇ ਸਾਰੇ ਚੰਗੀ ਤਰ੍ਹਾਂ ਫੇਰ ਦਿੰਦੇ ਆਂਗੇ, ਵੀ ਜਿੰਨੀ ਸ਼ਰਿੰਕੇਜ ਹੋਣੀ ਹੁੰਦੀ ਹੈ ਉਹਦੀ ਹੋ ਜਾਂਦੀ ਹੈਗੀ। ਸਾਰਾ ਜਿਹੜਾ ਸਟਾਕ ਹੈਗਾ ਨਿਊ ਹੈਗਾ, ਮੈਂ ਤੁਹਾਡੇ ਸਾਹਮਣੇ ਹੀ ਓਪਨ ਕਰ ਰਹੀ ਹੈਗੀ। ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਕਾਫੀ ਜ਼ਿਆਦਾ ਸੋਹਣੇ ਨੇਗੇ ਸਾਰੇ ਸੂਟਾਂ ਦੇ। ਲਓ ਜੀ, ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦੇ ਨਾਲ ਤੁਸੀਂ ਜਿੱਦਾਂ ਕਿ ਵਾਈਟ ਦੁਪੱਟਾ ਲੈਣਾ ਚਾਹੁੰਦੇ ਹੋ ਵਾਈਟ ਰੱਖ ਸਕਦੇ ਹੋ, ਜਾਂ ਫਿਰ ਬੇਸ ਨਾਲ ਦਾ ਰੱਖ ਕੇ ਵਾਈਟ ਕਲਰ ਦੀ ਲੈਸ ਲੱਗ ਜੂਗੀ। ਤੇ ਸਾਰੇ ਜਿਹੜੇ ਮਤਲਬ ਸੂਟ ਨੇਗੇ ਠੀਕ ਪ੍ਰਾਈਸ ਦੇ ਵਿੱਚ ਨੇਗੇ ਹਨਾ। ਤੇ ਤੁਸੀਂ ਦੇਖ ਸਕਦੇ ਹੋ ਪ੍ਰਿੰਟ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਅੱਠ ਸੌ ਪਲੱਸ ਸ਼ਿਪਿੰਗ ਰਹੇਗਾ। ਤੇ ਦੇਖੋ ਤੁਸੀਂ ਸੂਟ, ਲਓ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦੇ ਨਾਲ ਤੁਸੀਂ ਵਾਈਟ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਵਾਈਟ ਕਲਰ ਦੀ ਪਾਈਪਿੰਗ ਕੱਢ ਸਕਦੇ ਹੋਗੇ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣਾ ਸਕਦੇ ਹੋਗੇ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਹੈਗੇ ਨੇ ਜੀ ਚਾਰ ਕਲਰ, ਪੰਜ ਸੂਟਾਂ ਦਾ ਚਾਰਟ ਹੈਗਾ ਇਹ। ਤੇ ਮੈਂ ਤੁਹਾਨੂੰ ਪੰਜੇ ਸੂਟ ਦਿਖਾ ਦਿੰਨੀ ਹੈਗੀ ਤੇ ਕਲਰ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣੇ ਨੇਗੇ ਸਾਰੇ ਹੀ।
ਨੈਕਸਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੇਖੋ ਪ੍ਰਿੰਟ ਕਲਰ ਤੇ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਆਪਣੀ ਜਿਹੜੀ ਬੁਕਿੰਗ ਹੈਗੀ ਫਾਸਟਲੀ ਕਰ ਦਿਓ, ਫਿਰ ਮਤਲਬ ਸੂਟ ਨੇਗੇ ਜਿਹੜੇ ਬਹੁਤ ਘੱਟ ਰਹਿ ਜਾਂਦੇ ਨੇਗੇ, ਦੋ ਜਾਂ ਤਿੰਨ ਸੂਟ ਅਵੇਲੇਬਲ ਹੁੰਦੇ ਨੇਗੇ। ਤੇ ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ, ਨਿਊ ਜਿਹਾ ਸ਼ੇਡ ਹੈਗਾ ਇਹ ਵੀ। ਕਲਰ ਸਾਰੇ ਹੀ ਸੋਹਣੇ ਨੇ। ਪ੍ਰਾਈਸ ਇਹਦਾ ਵੀ ਰਹੇਗਾ ਜੀ ਸਾਢੇ ਅੱਠ ਸੌ ਪਲੱਸ ਸ਼ਿਪਿੰਗ। ਮਤਲਬ ਤੁਸੀਂ ਸਿਲਾਈ ਕਰਵਾ ਕੇ ਜਿਹੜੇ ਨੇਗੇ ਇਹ ਸੂਟ ਰੱਖ ਸਕਦੇ ਹੋਗੇ, ਕਿਉਂਕਿ ਫਿਰ ਇਹਨਾਂ ਦੇ ਰੇਟ ਨੇਗੇ ਜਿਹੜੇ ਗਰਮੀ ਦੇ ਵਿੱਚ ਹਾਈ ਹੋ ਜਾਣਗੇ। ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਲਵੈਂਡਰ ਕਲਰ ਹੈਗਾ, ਪਰਪਲ। ਲਓ ਜੀ, ਇਹਦੇ ਨਾਲ ਵੀ ਤੁਸੀਂ ਵਾਈਟ ਕਲਰ ਦਾ ਦੁਪੱਟਾ ਲੈ ਲਓ। ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਜਿਹੜਾ ਪ੍ਰਿੰਟ ਬਣਿਆ ਹੋਇਆ, ਪਿਓਰ ਕਾਟਨ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਕੋਈ ਕਲਰ ਵਗੈਰਾ ਕੁਛ ਨਹੀਂ ਨਿਕਲਦਾ ਹੈਗਾ ਇਹਨਾਂ ਚੋਂ। ਲਓ ਜੀ, ਲਓ ਜੀ, ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਰਾਊਨ ਜਿਹਾ ਸ਼ੇਡ ਹੈ। ਲਓ ਜੀ, ਦੇਖੋ ਨਾ ਡਾਰਕ ਨੇ ਨਾ ਲਾਈਟ ਨੇ, ਸੁਪਰ ਜਿਹੇ ਕਲਰ ਨੇ ਵੀ ਮਤਲਬ ਹਰ ਤਰ੍ਹਾਂ ਦੀ ਭੈਣ, ਜੇ ਕਿਸੇ ਦੀ ਏਜ ਵੱਡੀ ਹੈ ਜਾਂ ਛੋਟੀ ਹੈ ਹਨਾ, ਵੀ ਹਰ ਤਰ੍ਹਾਂ ਦੇ ਪਾ ਸਕਦੇ ਹੋਗੇ ਤੁਸੀਂ, ਇਦਾਂ ਦੀ ਕੋਈ ਗੱਲ ਨਹੀਂ ਵੀ ਕੋਈ ਡਾਰਕ ਰਹੇਗਾ ਜਾਂ ਲਾਈਟ ਰਹੇਗਾ। ਲਓ ਜੀ, ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਗ੍ਰੀਨ ਸ਼ੇਡ ਹੈਗਾ। ਲਓ, ਚਾਰਾ ਮਤਲਬ ਪੰਜ ਕਲਰ ਨੇਗੇ, ਪੰਜੇ ਹੀ ਕਲਰ ਇੰਨੇ ਕੁ ਸੋਹਣੇ ਨੇਗੇ। ਸਾਢੇ ਅੱਠ ਸੌ ਪ੍ਰਾਈਸ ਹੈ। ਇਹ ਨਾ ਸੋਚਿਓ ਵੀ ਇਹਦਾ ਪ੍ਰਾਈਸ ਘੱਟ ਹੈਗਾ ਵੀ ਫੈਬਰਿਕ ਵਧੀਆ ਨਹੀਂ ਹੋਣਾ, ਬਹੁਤ ਵਧੀਆ ਫੈਬਰਿਕ ਹੈਗਾ। ਦੁਬਾਰਾ ਫੇਰ ਤੁਹਾਨੂੰ ਮੈਂ ਚਾਰਟ ਸ਼ੋਅ ਕਰ ਦਿੰਨੀ ਆ। ਲਓ ਜੀ, ਦੁਪੱਟਾ ਇਹਦੇ ਨਾਲ ਤੁਸੀਂ ਜਾਰਜਟ ਦੇ ਰੱਖ ਸਕਦੇ ਹੋਗੇ, ਹਾਫ ਪਿਓਰ ਦੇ ਰੱਖ ਸਕਦੇ ਹੋਗੇ, ਚਨੌਨ ਦੇ ਰੱਖ ਸਕਦੇ ਹੋਗੇ, ਫੁੱਲ ਚਨੌਨ ਦੇ ਵੀ ਲਗਾ ਸਕਦੇ ਹੋਗੇ। ਲਓ ਜੀ, ਫਾਸਟਲੀ ਆਰਡਰ ਕਰਕੇ ਨੇ ਜਿਹੜੇ ਸੂਟ ਰਖਵਾ ਲਿਓ, ਫਿਰ ਇਹ ਮਿਲਣੇ ਨਹੀਂ ਹੈਗੇ। ਤੇ ਆਪਾਂ ਕੱਲ੍ਹ ਸੂਟ ਪਾਏ ਸੀ ਤੇ ਕੱਲ੍ਹ ਵਾਲੇ ਸੂਟਾਂ ਚੋਂ ਵੀ ਕੋਈ ਕੋਈ ਸੂਟ ਜਿਹਾ ਹੀ ਰਹਿ ਗਿਆ। ਦੇਖੋ ਜਿੱਦਾਂ ਕਿ ਆਹ ਪਿੰਕ ਕਲਰ ਸੀ, ਸਾਢੇ ਸਤਾਰਾਂ ਸੌ ਪ੍ਰਾਈਸ ਸੀਗਾ, ਤੇ ਇਹਦੇ ਵਿੱਚ ਪੀਚ ਕਲਰ ਸੀਗਾ ਤੇ ਦੋ ਕਲਰ ਸੀਗੇ। ਦੇਖੋ ਦੋਨੋਂ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਤੇ ਇੱਕ ਅੱਧਾ ਸੂਟ ਹੀ ਰਹਿ ਗਿਆ ਆਪਣੇ ਕੋਲੇ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋਗੇ ਤੇ ਆਰਡਰ ਹੈ ਜਿਹੜਾ ਤੁਸੀਂ WhatsApp ਤੇ ਹੀ ਦੇਣਾ। ਜੇ ਕਿਸੇ ਭੈਣ ਦੇ ਮਤਲਬ ਜ਼ਿਆਦਾ ਸੂਟ ਨੇਗੇ ਤਾਂ ਤੁਸੀਂ ਆਪਾਂ ਨੂੰ ਵੀਡੀਓ ਕਾਲ ਵੀ ਕਰ ਸਕਦੇ ਹੋ, ਵੀਡੀਓ ਕਾਲ ਤੇ ਵੀ ਆਪਣੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।